ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਕੀ ਮੂਡ ਫਰੈਸ਼ ਹੈ ਤਾਂ ਥੋੜਾ ਜਿਹਾ ਬੋਰਿੰਗ ਹੈ? ਕੋਈ ਨਹੀਂ, ਕਿਉਂਕਿ ਹੁਣ ਤੁਹਾਡੇ ਲਈ ਮਨੋਰੰਜਨ ਦਾ ਇੰਜਨ ਗਰਮ ਹੋ ਚੁੱਕਿਆ ਹੈ। ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ। ਫਿਲਮੀ ਦੁਨੀਆ ਦੇ ਹਰ ਟਵਿਸਟ ਐਂਡ ਟਰਨ ਦੇ ਨਾਲ ਅਪਡੇਟਡ ਰਹਿੰਦੇ ਹੋ ਇਸ ਸ਼ੋਅ ਦੇ ਵਿੱਚ, ਤਾਂ ਆਓ ਦੇਖਦੇ ਹਾਂ ਅੱਜ ਦੇ ਐਪੀਸੋਡ ਦੇ ਵਿੱਚ ਕੀ ਗੱਲ ਕਰਾਂਗੇ। ਪਹਿਲਾਂ ਗੱਲ ਕਰਾਂਗੇ ਕੇਸਰੀ ਚੈਪਟਰ ਟੂ ਹੋਈ ਰਿਲੀਜ਼ ਵੀ ਤੇ ਲੀਕ ਵੀ। ਫਿਰ ਗੱਲ ਕਰਾਂਗੇ ਸੰਨੀ ਦਿਓਲ ਅਤੇ ਰਣਦੀਪ ਹੁੱਡਾ ਦੇ ਖਿਲਾਫ ਐਫ ਆਈ ਆਰ ਦਰਜ, ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਕਰਨ ਜੌਹਰ ਨੇ ਗਿੱਪੀ ਗਰੇਵਾਲ ਨੂੰ ਦਿੱਤਾ ਇੱਕ ਸੋਹਣਾ ਖਾਸ ਤੋਹਫਾ। ਕਰਨ ਜੌਹਰ ਤੇ ਗਿੱਪੀ ਗਰੇਵਾਲ ਦੀ ਬੌਂਡਿੰਗ ਫਿਲਮ ਅਕਾਲ ਤੋਂ ਬਾਅਦ ਹੋਰ ਵੀ ਜ਼ਿਆਦਾ ਸਟਰੋਂਗ ਹੋ ਗਈ ਹੈ। ਕੋਈ ਸਿਰਫ ਕੰਮ ਦੀ ਸਾਂਝ ਨਹੀਂ ਹੈ, ਹੁਣ ਦਿਲਾਂ ਦੀ ਸਾਂਝ ਵੀ ਬਣ ਗਈ ਹੈ। ਦੱਸਦੇ ਕਿ ਗਿੱਪੀ ਗਰੇਵਾਲ ਨੇ ਆਪਣੇ ਇੰਸਟਾਗ੍ਰਾਮ ਦੇ ਸਟੋਰੀ ਸੈਕਸ਼ਨ ਦੇ ਵਿੱਚ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਰਨ ਜੌਹਰ ਦਾ ਧੰਨਵਾਦ ਕੀਤਾ ਹੈ। ਦਰਅਸਲ ਕਰਨ ਜੌਹਰ ਨੇ ਗਿੱਪੀ ਗਰੇਵਾਲ ਨੂੰ ਇੱਕ ਤੋਹਫਾ ਭੇਜਿਆ, ਜਿਸ ਦੀ ਵੀਡੀਓ ਗਿੱਪੀ ਗਰੇਵਾਲ ਨੇ ਸਾਂਝੀ ਕੀਤੀ ਹੈ। ਉਹਨਾਂ ਦੇ ਨਾਲ ਕੈਪਸ਼ਨ ਵੀ ਲਿਖਿਆ ਹੈ ਕਿ ਕਰਨ ਜੌਹਰ ਭਾਜੀ ਦਾ ਇਸ ਬਿਹਤਰੀਨ ਤੋਹਫੇ ਦੇ ਲਈ ਦਿਲੋਂ ਧੰਨਵਾਦ। ਗਿੱਪੀ ਨੂੰ ਜਦ ਇਹ ਤੋਹਫਾ ਮਿਲਿਆ ਤਾਂ ਉਹਨਾਂ ਦੀ ਖੁਸ਼ੀ ਇੰਨੀ ਸੀ ਕਿ ਉਹ ਰੁਕ ਨਾ ਸਕਿਆ ਤੇ ਸਿੱਧਾ ਵੀਡੀਓ ਸਟੋਰੀ ਰਾਹੀਂ ਆਪਣੀ ਜਿਹੜੀ ਜਿਹੜੀ ਵੀਡੀਓ ਹੈ ਉਹ ਸਟੋਰੀ ਰਾਹੀਂ ਸਾਂਝੀ ਕਰ ਦਿੱਤੀ। ਜਿੱਥੇ ਇੱਕ ਪਾਸੇ ਗਿੱਪੀ ਗਰੇਵਾਲ ਨੇ ਪੰਜਾਬੀ ਸਿਨੇਮਾ ਨੂੰ ਨਵੀਆਂ ਉਚਾਈਆਂ ਤੇ ਲੈ ਕੇ ਜਾਣ ਦੀ ਠਾਣੀ ਹੋਈ ਹੈ, ਉੱਥੇ ਹੀ ਕਰਨ ਜੌਹਰ ਵਰਗੇ ਫਿਲਮ ਮੈਸਟਰੋ ਦੇ ਨਾਲ ਇੱਕ ਨਵੀਂ ਸਾਂਝ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੋਰ ਵੀ ਕਈ ਸ਼ਾਨਦਾਰ ਕੋਲੈਬੋਰੇਸ਼ਨਸ ਦਿਖਾ ਸਕਦੀ ਹੈ। ਅਕਸ਼ੇ ਕੁਮਾਰ ਦੀ ਫਿਲਮ ਕੇਸਰੀ ਚੈਪਟਰ ਟੂ ਆਖਰਕਾਰ ਅੱਜ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਲੋਕਾਂ ਦੀਆਂ ਉਮੀਦਾਂ ਸੀ ਸਕਾਈ ਹਾਈ ਅਤੇ ਪਹਿਲੇ ਸ਼ੋਅ ਤੋਂ ਬਾਹਰ ਨਿਕਲਦੇ ਹੋਏ ਲੋਕਾਂ ਨੇ ਕਿਹਾ ਕਿ ਕਮਾਲ ਦੀ ਫਿਲਮ ਹੈ। ਜਿਵੇਂ ਹੀ ਫਿਲਮ ਨੇ ਸਿਨੇਮਾ ਘਰਾਂ ਦੇ ਵਿੱਚ ਪੈਰ ਜਦੋਂ ਰੱਖਿਆ ਫਿਲਮ ਨੇ, ਤਾਂ ਗੈਂਗ ਨੇ ਵੀ ਆਪਣਾ ਕੰਮ ਕਰ ਦਿੱਤਾ। ਪਾਇਰੇਸੀ ਗੈਂਗ ਰਿਲੀਜ਼ ਹੋਣ ਤੋਂ ਕੁਝ ਘੰਟਿਆਂ ਪਹਿਲਾਂ ਹੀ ਇਹ ਫਿਲਮ ਆਨਲਾਈਨ ਲੀਕ ਹੋ ਗਈ, ਐਚ ਡੀ ਵੀ, ਤੇ ਇਸ ਨੂੰ ਤੁਸੀਂ ਫ੍ਰੀ ਦੇ ਵਿੱਚ ਡਾਊਨਲੋਡ ਵੀ ਕਰ ਸਕਦੇ ਹੋ। ਹੁਣ ਮਿਹਨਤ ਦੇ ਨਾਲ ਬਣਾਈ ਗਈ ਫਿਲਮ ਰਿਲੀਜ਼ ਦੇ ਦਿਨ ਹੀ, ਰਿਲੀਜ਼ ਤੋਂ ਕੁਝ ਘੰਟਿਆਂ ਪਹਿਲਾਂ ਹੀ ਇਸ ਦੀ ਕਮਾਈ ਨੂੰ ਵੱਡਾ ਝਟਕਾ ਲੱਗਾ। ਪਹਿਲਾਂ ਸਿਕੰਦਰ ਦੇ ਨਾਲ ਵੀ ਇਹ ਘਟਨਾ ਵਾਪਰੀ ਸੀ ਅਤੇ ਹੁਣ ਕੇਸਰੀ ਟੂ ਦੀ ਵਾਰੀ ਆਈ ਹੈ ਤੇ ਫਿਲਮ ਪਾਇਰੇਸੀ ਸਾਈਟਸ ਤੇ ਲੀਕ ਹੋ ਗਈ ਹੈ। ਵੱਡੀਆਂ ਉਮੀਦਾਂ ਦੇ ਨਾਲ ਰਿਲੀਜ਼ ਹੋਈ ਇਸ ਫਿਲਮ ਨੂੰ ਸਾਰੇ ਸਿਲੈਬਸ ਅਤੇ ਦਰਸ਼ਕਾਂ ਦੇ ਵੱਲੋਂ ਇੱਕ ਪੋਜ਼ਿਟਿਵ ਹੁੰਗਾਰਾ ਮਿਲ ਰਿਹਾ ਹੈ। ਹਾਲਾਂਕਿ ਕੇਸਰੀ ਟੂ ਨੂੰ ਰਿਲੀਜ਼ ਹੁੰਦੇ ਹੀ ਵੱਡਾ ਝਟਕਾ ਵੀ ਲੱਗਿਆ। ਕੇਸਰੀ ਟੂ ਦੇ ਲੀਕ ਹੋਣ ਕਾਰਨ ਇਸ ਦੀ ਕਮਾਈ ਤੇ ਵੀ ਵੱਡਾ ਅਸਰ ਪੈ ਸਕਦਾ ਹੈ। ਹਾਲਾਂਕਿ ਮੇਕਰਸ ਨੇ ਅਜੇ ਤੱਕ ਇਸ ਦੇ ਉੱਤੇ ਕੋਈ ਵੀ ਅਧਿਕਾਰਿਤ ਬਿਆਨ ਜਾਰੀ ਨਹੀਂ ਕੀਤਾ ਹੈ, ਪਰ ਇਸ ਦਾ ਫਿਲਮ ਦੇ ਉੱਤੇ ਇੱਕ ਬਹੁਤ ਵੱਡਾ ਅਸਰ ਪਵੇਗਾ। ਹੁਣ ਵਧਦੇ ਹਾਂ ਅਗਲੇ ਧਮਾਕੇਦਾਰ ਮੁੱਦੇ ਦੇ ਵੱਲ। ਜੀ ਹਾਂ, ਇਸ ਵਾਰ ਸਪੋਟਲਾਈਟ ਦੇ ਵਿੱਚ ਨੇ ਸੰਨੀ ਦਿਓਲ ਅਤੇ ਰਣਦੀਪ ਹੁੱਡਾ। ਫਿਲਮ ਜਾਟ ਦਾ ਵਿਵਾਦ ਹੁਣ ਹੋਰ ਵੀ ਵੱਧ ਗਿਆ। ਹੁਣ ਇਸ ਫਿਲਮ ਦੇ ਵਿਵਾਦਿਤ ਸੀਨ ਨੂੰ ਲੈ ਕੇ ਸੰਨੀ ਦਿਓਲ ਅਤੇ ਰਣਦੀਪ ਹੁੱਡਾ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਦੱਸ ਦਈਏ ਕਿ ਐਫ ਆਈ ਆਰ jalandhar ਦੇ ਸਦਰ ਥਾਣੇ ਦੇ ਵਿੱਚ ਨਿਰਦੇਸ਼ਕ ਸਮੇਤ ਫਿਲਮ ਦੇ ਕਲਾਕਾਰਾਂ ਦੇ ਖਿਲਾਫ ਦਰਜ ਕੀਤੀ ਗਈ ਹੈ। ਦੋਸ਼ ਹੈ ਕਿ ਇਸ ਫਿਲਮ ਦੇ ਵਿੱਚ ਰਣਦੀਪ ਹੁੱਡਾ ਨੇ ਈਸਾ ਮਸੀਹ ਅਤੇ ਈਸਾ ਈਸਾਈ ਧਰਮ 'ਚ ਵਰਤੀਆਂ ਜਾਂਦੀਆਂ ਪਵਿੱਤਰ ਚੀਜ਼ਾਂ ਦਾ ਨਿਰਾਦਰ ਕੀਤਾ ਹੈ। ਦੱਸ ਦਈਏ ਕਿ ਸ਼ੁੱਕਰਵਾਰ ਨੂੰ ਫਿਲਮ ਜਾਟ ਤੋਂ ਵਿਵਾਦਿਤ ਜਿਹੜੇ ਦ੍ਰਿਸ਼ ਸੀ, ਵਿਵਾਦਿਤ ਸੀਨ ਸੀ, ਹਟਾ ਦਿੱਤਾ ਗਿਆ। ਮੀਡੀਆ ਰਿਪੋਰਟ ਦੇ ਮੁਤਾਬਕ ਇਹ ਫੈਸਲਾ ਪੰਜਾਬ ਦੇ jalandhar ਦੇ ਵਿੱਚ ਐਫ ਆਈ ਆਰ ਤੋਂ ਬਾਅਦ ਲਿਆ ਗਿਆ ਤੇ ਇੱਕ ਦਿਨ ਪਹਿਲਾਂ ਈਸਾਈ ਭਾਈਚਾਰੇ ਦੇ ਅਲਟੀਮੇਟ ਤੋਂ ਬਾਅਦ ਬਾਲੀਵੁੱਡ ਅਦਾਕਾਰ ਸੰਨੀ ਦਿਓਲ ਅਤੇ ਰਣਦੀਪ ਹੁੱਡਾ ਸਮੇਤ ਪੰਜ ਲੋਕਾਂ ਦੇ ਖਿਲਾਫ ਜਿਹੜੀ ਆ ਉਹ ਐਫ ਆਈ ਆਰ ਦਰਜ ਕੀਤੀ ਗਈ ਸੀ। ਤਾਂ ਈਸਾਈ ਭਾਈਚਾਰੇ ਨੇ jalandhar ਦੇ ਵਿੱਚ ਵੀ ਪ੍ਰਦਰਸ਼ਨ ਕੀਤਾ ਸੀ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਸੀ ਤੇ ਫਿਲਮ ਤੇ ਬੈਨ ਲਗਾਉਣ ਦੀ ਮੰਗ ਕੀਤੀ ਗਈ ਸੀ। ਤਾਂ ਇਹ ਸੀਗੀ ਐਂਟਰਟੇਨਮੈਂਟ ਦੀ ਦੁਨੀਆ ਤੋਂ ਅੱਜ ਦੀਆਂ ਕੁਝ ਖਾਸ ਵਾਇਰਲ ਖਬਰਾਂ ਜੋ ਐਂਟਰਟੇਨਮੈਂਟ ਦੇ ਗਲਿਆਰਿਆਂ ਦੇ ਵਿੱਚ ਵਾਇਰਲ ਰਹੀਆਂ। ਇਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦਾ ਪ੍ਰੋਗਰਾਮ ਗਲੈਮਰ ਗੌਸਿਪ, ਸਿਰਫ ਦ ਟੀਵੀ ਐਨਆਰਆਈ ਤੇ।